ਇੱਕ ਪਿੰਡ 'ਚ ਸੱਤ ਸੌ ਨੌਕਰੀ, ਡੰਗਰ ਖੇੜਾ ਪਿੰਡ ਹੈ, ਇਹਦਾ ਨਾਮ ਬਦਲੋ ਯਾਰ। ਸਾਰਾ ਪਿੰਡ ਮਾਸਟਰਾਂ ਦਾ ਨਾਮ ਡੰਗਰ ਖੇੜਾ ਹੈ। ਇਹ ਮੈਨੂੰ ਦਿਓ ਅਰਜੀ, ਇਹ ਹਾਂ ਇਹ ਬਦਲੀਏ ਯਾਰ, ਉਹਦਾ ਨਾਂ ਅਧਿਆਪਕ ਖੇੜਾ ਰੱਖੋ। ਹਾਂ, ਪਤਾ ਨਹੀਂ ਕਿੱਥੋਂ, ਸਾਨੂੰ ਤਾਂ ਸਮਝਦੇ ਹੀ ਕੱਖ ਨਹੀਂ ਇਹ, ਸਾਨੂੰ ਨਹੀਂ ਕੁਝ ਸਮਝਦੇ ਸੀ ਇਹ। ਆਪਾਂ ਪ੍ਰੋਸੈਸ ਚਲਾਵਾਂਗੇ, ਸੈਂਟਰ ਤੋਂ ਕਰਾਉਣਾ ਪੈਂਦਾ ਹੁੰਦਾ ਇਹ ਨਾਮ ਬਦਲੀ, ਉਹਦਾ ਬਿਲਕੁਲ ਕਰਾਵਾਂਗੇ। ਹੋਰ ਵੀ ਆਲੇ ਦੁਆਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨਾ, ਕੱਟਿਆਂ ਵਾਲੀ, ਝੋਟਿਆਂ ਵਾਲੀ, ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ। ਪੁਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ, ਉਦੋਂ ਜਿਵੇਂ ਹੋ ਗਿਆ, ਹੁਣ ਤਾਂ ਠੀਕ ਕਰ ਲਈਏ, ਘੱਟੋ ਘੱਟ ਕੋਈ ਪੋਜ਼ਿਟਿਵ ਨਾਮ ਰੱਖੀਏ, ਹੈਨਾ। ਕੋਈ ਅਗਲਾ ਦੱਸ ਵੀ ਨਹੀਂ ਸਕਦਾ ਕੁੜੀ ਕਿੱਥੇ ਮੰਗੀ ਹੈ, ਡੰਗਰ ਖੇੜੇ। ਅੱਛਾ ਜੀ, ਪਰ ਉੱਥੋਂ ਦੇ ਸਭ ਤੋਂ ਵੱਧ ਟੀਚਰ ਨੇ ਜੀ, ਸੱਤ ਸੌ ਟੀਚਰ ਇੱਕੋ ਪਿੰਡ ਦਾ, ਸੱਤ ਸੌ ਮਾਸਟਰ ਇੱਕ ਪਿੰਡ ਦਾ। ਦੇਖੋ ਤੁਸੀਂ, ਲਗਭਗ ਹਰ ਘਰ 'ਚ ਹੀ ਹੋ ਗਿਆ ਫਿਰ ਤਾਂ। ਇਸ ਵਕਤ ਢਾਈ ਸੌ ਵਿਦਿਆਰਥੀ ਨੇ ਇੱਥੇ, ਔਰ ਖੁਸ਼ੀ ਦੀ ਗੱਲ ਇਹ ਹੈ, ਮੈਨੂੰ ਪ੍ਰਿੰਸੀਪਲ ਸਾਹਿਬ ਨੇ ਦੱਸਿਆ, ਨੜਿਨਵੇਂ ਮੁੰਡੇ ਨੇ ਔਰ ਬਾਕੀ ਇੱਕ ਸੌ ਇਕਵੰਜਾ ਕੁੜੀਆਂ ਨੇ। ਕੁੜੀਆਂ ਦੀ ਐਜੂਕੇਸ਼ਨ ਬਹੁਤ ਜ਼ਰੂਰੀ ਹੈ ਜੀ। ਉਹ ਕਹਿੰਦੇ ਜੇ ਇੱਕ ਧੀ ਪੜ੍ਹ ਗਈ, ਸਮਝ ਲਓ ਕਈ ਖਾਨਦਾਨ ਪੜ੍ਹ ਗਏ, ਉਹਨੇ ਗਾਹਾਂ ਵਾਲਾ ਖਾਨਦਾਨ ਵੀ ਪੜ੍ਹਾ ਦੇਣਾ ਅੱਗੇ ਜਿੱਥੇ ਜਾਊਗੀ ਉਹ। ਸੋ ਸਾਡੀਆਂ ਧੀਆਂ, ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ, ਹਰ ਫੀਲਡ ਦੇ ਵਿੱਚ ਨੰਬਰ ਵੱਧ ਤੋਂ ਵੱਧ ਲੈ ਕੇ ਆ ਰਹੀਆਂ ਨੇ। ਧੱਕੇ ਦੇਣ ਵਾਲੇ ਬਹੁਤ ਹੈ ਇੱਥੇ ਵੀ ਡਿੱਗ ਪਏ, ਇਹਨੂੰ ਖਿੱਚੀਏ ਲੱਤਾਂ ਇਹਦੀਆਂ, ਆਪਾਂ ਉਹਨਾਂ ਦੀ ਪਰਵਾਹ ਹੀ ਨਹੀਂ ਕਰਨੀ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਤੁਸੀਂ ਕਬੀਲੇ ਵਾਲੇ ਲੋਕ ਹੋ, ਤੁਸੀਂ ਆਪਣੇ ਆਪਣੇ ਸੱਭਿਆਚਾਰ ਨੂੰ, ਵਿਰਸੇ ਨੂੰ ਪੂਜਣ ਵਾਲੇ ਲੋਕ ਹੋ, ਆਪਣੇ ਦੇਵੀ ਦੇਵਤਿਆਂ ਨੂੰ ਸਜਦਾ ਕਰਨ ਵਾਲੇ ਲੋਕ ਹੋ, ਐਂ ਰਹੋ। ਜਿਹੜੇ ਲੋਕ ਆਪਣੇ ਕਬੀਲਿਆਂ ਨੂੰ, ਆਪਣੇ ਪੁਰਖਿਆਂ ਨੂੰ ਭੁੱਲ ਜਾਂਦੇ ਆ, ਉਹ ਖਤਮ ਹੋ ਜਾਂਦੇ। ਸੋ ਜਿੱਡੇ ਮਰਜ਼ੀ ਵੱਡੇ ਬਣ ਜਾਓ, ਜਿੱਡੇ ਮਰਜ਼ੀ ਅਹੁਦੇ ਤੇ ਪਹੁੰਚ ਜਾਓ, ਆਪਣਿਆਂ ਨੂੰ ਨਾ ਭੁੱਲਿਓ ਕਦੇ। ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਪਿੰਡ ਵਾਲਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਕੋਚਾਂ ਨੂੰ, ਆਪਣੇ ਮਾਸਟਰਾਂ ਨੂੰ, ਆਪਣੇ ਦੋਸਤਾਂ ਨੂੰ ਕਦੇ ਨਹੀਂ ਭੁੱਲਣਾ। ਉਹਨਾਂ ਕਰਕੇ ਹੈ, ਨਹੀਂ ਤਾਂ ਫਿਰਦੀ ਹੈ ਦੁਨੀਆ। ਸਿਕੰਦਰ ਵਰਗੇ ਆਏ, ਦੁਨੀਆ ਜਿੱਤ ਕੇ ਚਲੇ ਗਏ। ਆ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਕੀ ਕਰ ਲਓਗੇ? ਪੈਸੇ ਦਾ ਕੀ ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਆ ਸਕਦੇ ਨੇ, ਚਾਰ ਬੰਦੇ ਹੀ ਰੱਖ ਲਓ ਇੱਜ਼ਤ ਕਮਾਉਣ ਵਾਸਤੇ ਨਾ। ਸਿਕੰਦਰ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਜਿੱਤਣ ਲੱਗ ਗਿਆ ਸੀ। ਤੇਤੀ ਸਾਲ ਦੀ ਉਮਰ 'ਚ ਸਿਕੰਦਰ ਮਲੇਰੀਆ ਨਾਲ ਮਰ ਗਿਆ ਸੀਗਾ ਜੀ। ਸਿਕੰਦਰ ਤੋਂ ਗਲਤੀ ਹੋ ਗਈ, ਇੱਕ ਰਾਜੇ ਨੂੰ ਜਿੱਤ ਲਿਆ ਕਰੇ, ਉਦੋਂ ਗਾਹਾਂ ਵਾਲੇ ਰਾਜੇ ਨੂੰ ਜਿੱਤਣ ਤੁਰ ਜਾਇਆ ਕਰੇ, ਉਦੋਂ ਗਾਹਾਂ ਵਾਲੇ ਰਾਜੇ ਨੂੰ ਜਿੱਤ ਲਿਆ ਕਰੇ, ਉਦੋਂ ਗਾਹਾਂ ਵਾਲੇ ਨੂੰ ਜਿੱਤਣ ਤੁਰ ਜਾਇਆ ਕਰੇ। ਜਿੱਤੀ ਗਿਆ, ਜਿੱਤੀ ਗਿਆ, ਜਿੱਤੀ ਗਿਆ, ਵਾਪਸ ਮੁੜਨਾ ਭੁੱਲ ਗਿਆ ਜੀ। ਜਦੋਂ ਵਾਪਸ ਮੁੜਨ ਲੱਗਿਆ, ਜਿਹੜੇ ਜ਼ਖਮੀ ਜ਼ੁਖਮੀ ਹੋਏ ਸੀ ਸਾਰੇ ਤਿਆਰ ਬੈਠੇ ਸੀ, ਕਹਿੰਦੇ ਆ ਜਾ ਹੁਣ ਜਾਏਗਾ ਕਿੱਥੋਂ ਦੀ। ਸਿਕੰਦਰ ਨੇ ਆਪਣੀ ਵਸੀਅਤ ਲਿਖੀ, ਉਹ 'ਚ ਤਿੰਨ ਗੱਲਾਂ ਲਿਖੀਆਂ ਸੀ, ਨੋਟ ਕਰ ਲਿਓ। ਆ ਜਿਹੜੇ ਪੈਸਾ ਪੈਸਾ ਕਰਦੇ ਫਿਰਦੇ ਆ ਨਾ, ਇਹਨਾਂ ਨੂੰ ਕਹਿ ਦਿਓ bhagwant mann ਆਇਆ ਸੀ ਸੁਖਚੈਨ ਪਿੰਡ 'ਚ, ਉਹ ਕਹਿ ਕੇ ਗਿਆ। ਸਿਕੰਦਰ ਨੇ ਲਿਖੀ ਵਸੀਅਤ ਜਦੋਂ ਮੌਤ ਨੇੜੇ ਆਈ, ਕਹਿੰਦਾ ਮੇਰਾ ਜਨਾਜ਼ਾ, ਮੇਰੀ ਅਰਥੀ, ਮੇਰੇ ਰਾਜ ਦੇ ਸਭ ਤੋਂ ਵੱਡੇ ਵੈਦ ਜਿਹੜੇ ਨੇ, ਉਦੋਂ ਡਾਕਟਰ ਨਹੀਂ ਹੁੰਦੇ ਸੀ, ਵੈਦ ਹੁੰਦੇ ਸੀ, ਸਭ ਤੋਂ ਵੱਡੇ ਚਾਰ ਵੈਦ ਮੇਰੇ ਜਨਾਜ਼ੇ ਨੂੰ ਮੋਢਾ ਦੇਣ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਸਿਕੰਦਰ ਕੋਲੇ ਆ ਵੀ ਹੈਗੇ ਸੀ ਓਏ, ਇਹ ਵੀ ਮੌਤ ਤੋਂ ਬਚਾ ਨਹੀਂ ਸਕੇ ਇਹਨੂੰ। ਦੂਜੀ ਗੱਲ ਲਿਖੀ, ਕਹਿੰਦਾ ਜਿੰਨਾ ਮੇਰਾ ਪੈਸਾ, ਸੋਨਾ, ਮੋਹਰਾਂ, ਕਬਰਸਤਾਨ ਨੂੰ ਜਿਹੜਾ ਰਾਹ ਜਾਂਦਾ ਵਿਛਾ ਦਿਓ ਤੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਸਿਕੰਦਰ ਕੋਲੇ ਆ ਵੀ ਹੈਗੇ ਸੀ, ਉਹ ਸੋਨੇ ਦੀਆਂ ਮੋਹਰਾਂ ਵੀ ਹੈਗੀਆਂ ਸੀ, ਇਹ ਵੀ ਇਹਨੂੰ ਮੌਤ ਤੋਂ ਬਚਾ ਨਹੀਂ ਸਕਿਆ। ਤੇ ਤੀਜੀ ਗੱਲ ਲਿਖੀ, ਜਨਾਜ਼ੇ ਚੋਂ ਮੇਰੇ ਦੋਨੇ ਹੱਥ ਬਾਹਰ ਕੱਢ ਦਿਓ ਤਾਂ ਕਿ ਦੁਨੀਆ ਦੇਖ ਲੇ ਕਿ ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਵੀ ਖਾਲੀ ਹੱਥ ਗਿਆ। ਸਿਕੰਦਰ ਦੀ ਵਸੀਅਤ। ਇਹ ਲੁੱਟਣ ਤੇ ਲੱਗੇ ਆ ਗਰੀਬਾਂ ਨੂੰ, ਕਿਸੇ ਦਾ ਢਾਬਾ ਨਹੀਂ ਚੱਲਣ ਦਿੰਦੇ, ਕਿਸੇ ਦੀ ਬੱਸ ਨਹੀਂ ਚੱਲਣ ਦਿੰਦੇ, ਕਿਸੇ ਦੀ ਰੇਤੇ ਦੀ ਖੱਡ ਨਹੀਂ ਚੱਲਣ ਦਿੰਦੇ। ਲਿਆ ਵੀ ਲਿਆ ਵੀ ਲਿਆ, ਕਿੱਥੇ ਲੈ ਜਾਓਗੇ? ਤੱਕੜੀ ਰੱਖੀ ਹੈ ਬਾਬੇ ਨਾਨਕ ਵਾਲੀ, ਉਹ ਤਾਂ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ, ਇਹ ਮੇਰਾ ਮੇਰਾ ਤੋਲੀ ਗਏ। ਤੇ ਫਿਰ ਦੇਖ ਲਓ ਹੁਣ ਨਤੀਜੇ। ਮੈਂ ਕੀਤਾ ਸਾਰਾ, ਮੈਂ ਤਾਂ ਕੁਝ ਨਹੀਂ ਕੀਤਾ, ਮੇਰਾ ਤਾਂ ਕੋਈ ਕਸੂਰ ਨਹੀਂ ਬਈ, ਮੈਂ ਤਾਂ ਲੋਕਾਂ ਨੂੰ ਦੱਸਿਆ ਬਸ ਵੀ ਆਏ ਨੇ, ਬਾਕੀ ਤੁਸੀਂ ਕੀਤਾ ਸਾਰਾ ਕੰਮ ਤੁਸੀਂ ਕੀਤਾ। ਤਰੱਕੀਆਂ ਕਰਾਂਗੇ ਹੌਲੀ ਹੌਲੀ। ਕਈ ਕੰਮ ਸਰਕਾਰੀ ਨੇ ਬਹੁਤ ਪੁਰਾਣੀਆਂ ਉਲਝੀਆਂ ਹੋਈਆਂ ਫਾਈਲਾਂ ਨੇ, ਮੈਂ ਠੀਕ ਕਰੀ ਜਾਣਾ। ਜੇ ਆਪਾਂ ਬੂਟ ਦਾ ਫੀਤਾ ਵੀ ਦੋ ਦਿਨ ਨਾ ਖੋਲੀਏ ਨਾ, ਤੀਜੇ ਦਿਨ ਸੂਆ ਜਿਹਾ ਪਾ ਕੇ ਜਾਂ ਚਮਚੇ ਦੀ ਡੰਡੀ ਨਾਲ ਖੋਲਣਾ ਪੈਂਦਾ ਉਹ ਫੀਤਾ। ਮੈਨੂੰ ਤਾਂ ਪਝੱਤਰ ਸਾਲ ਪੁਰਾਣੀ ਗੰਢ ਫੜਾਤੀ ਤੁਸੀਂ, ਕਹਿੰਦੇ ਖੋਲ ਇਹਨੂੰ ਹੁਣ।
ਮੈਂ ਤਾਂ ਲੱਗਿਆ ਹੋਇਆ, ਮੈਂ ਖੋਲ ਲੂੰਗਾ। ਸਿਰਾ ਜਿਹਾ ਲੱਭੀ ਜਾਂਦੇ ਆ। ਰੇਹ ਵਾਲੀ ਬੋਰੀ ਵਾਲਾ ਕੰਮ ਹੈ ਯਾਰ। ਜੇ ਤਾਂ ਪੁੱਠੇ ਪਾਸੇ ਖੋਲਣ ਲੱਗੇ ਤਾਂ ਸਾਰਾ ਦਿਨ ਰੇਹ ਵਾਲੀ ਬੋਰੀ ਨਹੀਂ ਖੁੱਲ ਸਕਦੀ। ਜੇ ਸਿੱਧੇ ਵਾਲੇ ਪਾਸੇ ਉੱਤੇ ਫਿਰ ਫਿਰ ਤਾਂ ਨਾਲ ਹੀ ਹੋ ਜਾਂਦਾ ਕੰਮ। ਸੋ ਸਿੱਧੇ ਵਾਲੇ ਪਾਸੇ ਵੀ ਭਾਲੀ ਜਾਂਦਾ ਮੈਂ, ਸਿਰਾ ਜਿਹਾ ਤਾਂ ਥਿਆ ਗਿਆ, ਦੋ ਦੋ ਕੁ ਸਿਰੇ ਤਾਂ ਥਿਆ ਗਏ, ਖੁੱਲ ਜਾਣੀ ਆ ਬੋਰੀ ਤਰੱਕੀ ਵਾਲੀ ਹੁਣ, ਤੇ ਆਪਾਂ ਤਰੱਕੀ ਕਰਨੀ ਹੈ। ਮੈਂ ਗੱਲ ਇੱਥੋਂ ਸ਼ੁਰੂ ਕਰੂੰਗਾ। ਕਹਿੰਦੇ ਜੀ ਸਤੱਤਰ ਸਾਲ ਬਾਅਦ ਕਾਲਜ ਬਣਿਆ, ਤੇ ਸਤੱਤਰ ਸਾਲ ਮੈਂ ਉਹਨਾਂ ਨੂੰ ਪੁੱਛਿਆ ਅਫਸਰਾਂ ਨੂੰ, ਕਹਿੰਦੇ ਜੀ ਸਤੱਤਰ ਸਾਲ ਬਾਅਦ ਇੱਥੇ ਕਾਲਜ ਬਣਿਆ। ਮੈਂ ਕਿਹਾ ਸਤੱਤਰ ਸਾਲ ਪਹਿਲਾਂ ਹੈਗਾ ਸੀ? ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਸੀਂ ਸਿੱਧਾ ਕਿਉਂ ਨਹੀਂ ਕਹਿੰਦੇ ਪਹਿਲੀ ਵਾਰ ਕਾਲਜ ਬਣਿਆ? ਸਤੱਤਰ ਸਾਲ ਤਾਂ ਸਾਨੂੰ ਆਜ਼ਾਦ ਹੋਇਆਂ ਨੂੰ ਹੋਏ ਨੇ, ਪਹਿਲੀ ਵਾਰ ਕਾਲਜ ਬਣਿਆ। ਬੜੇ ਵੱਡੇ ਵੱਡੇ ਲੀਡਰ ਇਸ ਇਲਾਕੇ ਚੋਂ ਚੁਣ ਕੇ ਭੇਜੇ ਤੁਸੀਂ, ਬੜੇ ਵੱਡੇ ਧੁਰੰਧਰ ਇਸ ਇਲਾਕੇ ਚੋਂ ਚੁਣ ਕੇ ਭੇਜੇ, ਸ਼ਾਇਦ ਕੁਝ ਹੋ ਜਾਊਗਾ। ਨਹੀਂ ਹੋਇਆ। ਕਿਉਂ ਸਾਡੇ ਧੀਆਂ ਪੁੱਤਾਂ ਨੂੰ ਮਾਂ ਦੀਆਂ ਵਾਲੀਆਂ ਵੇਚ ਕੇ, ਪਿਓ ਦੀ ਜ਼ਮੀਨ ਵੇਚ ਕੇ ਕਿਉਂ ਸਾਨੂੰ ਬਾਹਰਲੇ ਮੁਲਕਾਂ ਨੂੰ ਭੱਜਣਾ ਪੈ ਰਿਹਾ? ਆ ਨਹੀਂ ਬਣੇ ਸੀ ਕਾਲਜ, ਨਹੀਂ ਬਣੇ ਸੀ ਸਕੂਲ, ਨਹੀਂ ਬਣੇ ਸੀ ਯੂਨੀਵਰਸਿਟੀਆਂ, ਨਹੀਂ ਬਣੀਆਂ ਸੀ, ਡਿਗਰੀਆਂ ਲੈ ਲੈਂਦੇ ਸੀ, ਰੋਜ਼ਗਾਰ ਨਹੀਂ ਮਿਲੇ ਸੀ, ਤਾਂ ਭੱਜਣਾ ਪੈ ਰਿਹਾ ਸੀ। ਧਿਆਨ ਹੀ ਨਹੀਂ ਦਿੱਤਾ ਆਪਦੇ ਪਰਿਵਾਰਾਂ ਵੱਲ ਹੀ। ਜੀਜਾ ਸਾਲਾ ਕਾਲਾ ਮਾਲਾ, ਬਸ ਆਹੀ ਚੱਲੀ ਗਿਆ, ਹੋਰ ਕੀ ਕਰੀਏ। ਕੁਦਰਤ ਬਹੁਤ ਬਲਵਾਨ ਹੈ ਜੀ, ਪ੍ਰਮਾਤਮਾ। ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਦੇਖ ਹੀ ਰਹੇ ਹੋਵੋਗੇ ਅੱਜ ਕੱਲ ਤੁਸੀਂ ਟੀਵੀ ਤੇ। ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ। ਡਰੀਏ ਮਹਾਰਾਜ ਤੋਂ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਚੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ, ਪਾਏ ਵੀ ਹੈ, ਪਰ ਚੱਜ ਦੇ ਕੰਮ ਹੀ ਨਹੀਂ ਕੀਤੇ। ਲੋਕਾਂ ਨੂੰ ਟਿੱਚ ਸਮਝਿਆ, ਟਿੱਚ।